ਇੱਕ ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਕੰਮ ਦੀ ਕਮੀ ਆ ਗਈ ਸੀ, ਉਦੋਂ ਤੁਸੀਂ ਇੱਕ ਹੈਲਪ ਹੈਲਪਲਾਈਨ ਸ਼ੁਰੂ ਕੀਤੀ, ਬੱਚਿਆਂ ਨੂੰ ਉੱਧਰ ਜਿਹੜੇ ਬਾਹਰ ਬੱਚੇ ਗਏ ਸੀ ਉਹਨਾਂ ਨੂੰ ਕੰਮ ਬੜਾ ਦਵਾਇਆ ਉੱਧਰ, ਉਹ ਕੀ ਐਕਸਪੀਰੀਅੰਸ ਰਿਹਾ ਤੁਹਾਡਾ?
ਉਹ ਬਾਈ ਜੀ, ਉਹ ਕੰਮ ਅੱਜ ਵੀ ਚੱਲੀ ਜਾਂਦਾ ਜੀ। ਇਹਦੀ ਸ਼ੁਰੂਆਤ ਕੀਤੀ ਸੀ ਸਾਡੇ ਅਬੋਹਰ ਦੇ ਗੈਰੀ ਥਿੰਦ ਜੀ ਨੇ, ਅਮਿਤ ਝਾਮ ਜੀ ਕਿੱਟੀ ਨੇ ਜੀ, ਇੱਕ ਤੁਸੀਂ ਡੀ ਏ ਵੀ ਕਾਲਜ ਦੇ ਪ੍ਰਿੰਸੀਪਲ ਮਹਾਜਨ ਸਾਹਿਬ ਨੇ, ਉਹਨਾਂ ਦਾ ਬੇਟਾ ਹੈ ਜੀ ਹਾਰਡੀ, ਉਹਨੂੰ ਉੱਥੇ ਹਾਰਡੀ ਕਹਿੰਦੇ, ਵੈਸੇ ਉਹਦਾ ਨਾਮ ਹਿਤੇਸ਼ ਮਹਾਜਨ ਹੈ। ਇਹਨਾਂ ਸਾਰਿਆਂ ਨਾਲ ਰਲ ਕੇ ਅਸੀਂ ਅਬੋਹਰ ਹੈਲਪਲਾਈਨ ਕੈਨੇਡਾ ਸ਼ੁਰੂ ਕੀਤੀ, ਜਿਹੜੀ ਅੱਜ ਵੀ ਚੱਲੀ ਜਾਂਦੀ ਹੈ, ਉਹ ਅੱਜ ਅੱਜ ਵੀ ਬੰਦ ਨਹੀਂ ਹੋਈਗੀ। ਉਹਦੇ ਵਿੱਚ ਬਾਈ ਜੀ ਕੀ ਹੋਇਆ ਸੀਗਾ ਵੀ ਉਹਦੇ 'ਚ ਵੀ ਲੋਕਾਂ ਦੇ ਬੜੇ ਰੰਗ ਵੇਖਣ ਨੂੰ ਮਿਲਦੇ ਆ ਜੀ। ਕੀ ਹੋਇਆ, ਇੱਕ ਬੱਚਾ ਸੀਗਾ ਆਪਣੇ ਅਬੋਹਰ ਦਾ, ਇੱਕ ਪੁਲਿਸ ਵਾਲੇ ਦਾ, ਹੋਮਗਾਰਡ ਦਾ ਜਵਾਨ ਸੀਗਾ, ਉਹਦਾ ਬੇਟਾ ਸੀ। ਉਹ ਮੁੰਡਾ ਬਹੁਤ ਵਧੀਆ ਸੀ। ਅਸੀਂ ਉਹਨੇ ਅਮਿਤ ਝਾਮ ਨੇ ਉਹਨੂੰ ਆਪਦੇ ਕੋਲ ਕੰਮ ਲਾ ਲਿਆ। ਕੀ ਹੋਇਆ, ਕੁਛ ਦਿਨ ਵਾਸਤੇ ਨਾ ਉਹ ਮੁੰਡੇ ਦਾ ਕੋਈ ਪੇਪਰ ਵਗੈਰਾ ਆ ਗਏ ਤੇ ਉਹਨੇ ਨਾ ਕਿਸੇ ਹੋਰ ਬੰਦੇ ਨੂੰ ਲਵਾਤਾ ਵੀ ਮੇਰੀ ਜਗ੍ਹਾ 'ਤੇ ਤੂੰ ਉਹਨੂੰ ਕੰਮ 'ਤੇ ਲੈ ਜਾਇਆ ਕਰ। ਉਹ ਲਿਜਾਣ ਲੱਗੇ ਨਾ ਉਹਨੂੰ ਕੋਈ ਅਮਿਤ ਝਾਮ ਨੇ ਕੋਈ ਦੋ ਦਿਨ ਪੈਸੇ ਲੇਟ ਦਿੱਤੇ ਹੋਣੇ ਆ। ਉਸ ਬੰਦੇ ਨੇ ਉਹਨੂੰ ਇੰਨੀਆਂ ਬਦਤਮੀਜ਼ੀ ਨਾਲ ਗੱਲਾਂ ਕਹੀਆਂ, ਬੜੀਆਂ ਮਤਲਬ ਗਲਤ ਤੱਕ ਬੋਲੇ। ਮਤਲਬ ਮੈਨੂੰ ਬੜਾ ਫੀਲ ਹੋਇਆ ਵੀ ਆਪਾਂ ਲੋਕ ਭਲਾ ਕਰਨ ਜਾਂਦੇ ਹਾਂ, ਨਹੀਂ ਤਾਂ ਉੱਥੇ ਨਾ ਕੈਨੇਡਾ ਦੇ ਵਿੱਚ ਦੱਸਦੇ ਨੇ ਵੀ ਉੱਥੇ ਬਿਨਾਂ ਕਮਿਸ਼ਨ ਤੋਂ, ਬਿਨਾਂ ਠੱਗੀ ਮਾਰੇ ਤੋਂ ਕੋਈ ਉੱਥੇ ਕੰਮ ਹੀ ਨਹੀਂ ਚੱਲਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ The Postmail ਨਾਲ ਤੇ ਮੈਂ ਸਚਵੀਰ ਕਰਾਈ ਵਾਲਾ। ਪੰਜਾਬ ਦੇ ਵਿੱਚ ਗਰੀਬ ਲੋਕਾਂ ਦੀ ਬਾਂਹ ਫੜਨ ਵਾਲੇ ਜਾਂ ਮੁ ਸੰਸਥਾਵਾਂ ਹੁੰਦੀਆਂ ਨੇ ਜਿਹੜੀਆਂ ਬਹੁਤ ਜੋ ਸੇਵਾ ਕਰਦੀਆਂ, ਆਪਾਂ ਆਮ ਤੌਰ 'ਤੇ ਦੇਖਦੇ ਹਾਂ ਕਿ ਸਭ ਤੋਂ ਵੱਧ ਜਿਹੜੇ ਲੋਕਾਂ ਦੀ ਸੇਵਾ ਕਰਨ ਵਾਲੇ ਆ ਉਹ ਪੰਜਾਬ ਦੇ ਵਿੱਚ ਹੀ ਹੁੰਦੇ ਨੇ। ਅਤੇ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਨ੍ਹਾਂ ਨੇ ਅਬੋਹਰ ਦੇ ਵਿੱਚ ਗਰੀਬ ਬੱਚਿਆਂ ਦੀ ਦਾ ਹੱਥ ਫੜਿਆ ਪੜ੍ਹਾਈ ਨੂੰ ਲੈ ਕੇ ਜਾਂ ਨਸ਼ਿਆਂ ਦੀ ਗੱਲ ਹੋਵੇ, ਉਹਨਾਂ ਨੇ ਨੌਜਵਾਨਾਂ ਦੇ ਨਸ਼ੇ ਜਿਹੜੇ ਉਹ ਬਹੁਤ ਛੁਡਵਾਏ ਆ। ਸਾਡੇ ਨਾਲ ਨੇ ਅਰੋੜਾ ਵਿਕਾਸ ਮੰਚ ਤੋਂ ਫਾਊ ਫਾਊਂਡਰ ਬਾਈ ਗਗਨ ਚੁੱਘ ਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਕਿਵੇਂ ਚੱਲ ਰਹੀ ਹੈ ਤੁਹਾਡਾ ਜਿਹੜਾ ਬੱਚਿਆਂ ਨੂੰ ਪੜ੍ਹਾਉਣਾ ਅਤੇ ਤੁਸੀਂ ਨੌਜਵਾਨ ਬੱਚਿਆਂ ਦਾ ਨਸ਼ਾ ਵੀ ਛੁਡਾਉਂਦੇ ਹੋ, ਕਿਵੇਂ ਚੱਲਦਾ ਸਾਰਾ ਕੁਛ?
ਬਹੁਤ ਵਧੀਆ ਚੱਲਦਾ ਬਾਈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੀ ਸਾਰਾ ਕੁਛ ਹੁੰਦਾ ਹੈ, ਬੰਦੇ ਦੇ ਵੱਸ ਤਾਂ ਕੁਛ ਵੀ ਨਹੀਂ ਹੈਗਾ ਅਤੇ ਜੋ ਪਰਮਾਤਮਾ ਕਰਾਈ ਜਾਂਦਾ ਕਰੀ ਜਾਂਦੇ, ਆਪਦੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਪਏ ਹਾਂ।
ਇੱਕ ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਕੰਮ ਦੀ ਕਮੀ ਆ ਗਈ ਸੀ, ਉਦੋਂ ਤੁਸੀਂ ਇੱਕ ਹੈਲਪ ਹੈਲਪਲਾਈਨ ਸ਼ੁਰੂ ਕੀਤੀ, ਬੱਚਿਆਂ ਨੂੰ ਉੱਧਰ ਜਿਹੜੇ ਬਾਹਰ ਬੱਚੇ ਗਏ ਸੀ ਉਹਨਾਂ ਨੂੰ ਕੰਮ ਬੜਾ ਦਵਾਇਆ ਉੱਧਰ, ਉਹ ਕੀ ਐਕਸਪੀਰੀਅੰਸ ਰਿਹਾ ਤੁਹਾਡਾ?
ਉਹ ਬਾਈ ਜੀ, ਉਹ ਕੰਮ ਅੱਜ ਵੀ ਚੱਲੀ ਜਾਂਦਾ ਜੀ। ਇਹਦੀ ਸ਼ੁਰੂਆਤ ਕੀਤੀ ਸੀ ਸਾਡੇ ਅਬੋਹਰ ਦੇ ਗੈਰੀ ਥਿੰਦ ਜੀ ਨੇ, ਅਮਿਤ ਝਾਮ ਜੀ ਕਿੱਟੀ ਨੇ ਜੀ, ਇੱਕ ਤੁਸੀਂ ਡੀ ਏ ਵੀ ਕਾਲਜ ਦੇ ਪ੍ਰਿੰਸੀਪਲ ਮਹਾਜਨ ਸਾਹਿਬ ਨੇ, ਉਹਨਾਂ ਦਾ ਬੇਟਾ ਹੈ ਜੀ ਹਾਰਡੀ, ਉਹਨੂੰ ਉੱਥੇ ਹਾਰਡੀ ਕਹਿੰਦੇ, ਵੈਸੇ ਉਹਦਾ ਨਾਮ ਹਿਤੇਸ਼ ਮਹਾਜਨ ਹੈ। ਇਹਨਾਂ ਸਾਰਿਆਂ ਨਾਲ ਰਲ ਕੇ ਅਸੀਂ ਅਬੋਹਰ ਹੈਲਪਲਾਈਨ ਕੈਨੇਡਾ ਸ਼ੁਰੂ ਕੀਤੀ, ਜਿਹੜੀ ਅੱਜ ਵੀ ਚੱਲੀ ਜਾਂਦੀ ਹੈ, ਉਹ ਅੱਜ ਅੱਜ ਵੀ ਬੰਦ ਨਹੀਂ ਹੋਈਗੀ। ਉਹਦੇ ਵਿੱਚ ਬਾਈ ਜੀ ਕੀ ਹੋਇਆ ਸੀਗਾ ਵੀ ਉਹਦੇ 'ਚ ਵੀ ਲੋਕਾਂ ਦੇ ਬੜੇ ਰੰਗ ਵੇਖਣ ਨੂੰ ਮਿਲਦੇ ਆ ਜੀ। ਕੀ ਹੋਇਆ, ਇੱਕ ਬੱਚਾ ਸੀਗਾ ਆਪਣੇ ਅਬੋਹਰ ਦਾ, ਇੱਕ ਪੁਲਿਸ ਵਾਲੇ ਦਾ, ਹੋਮਗਾਰਡ ਦਾ ਜਵਾਨ ਸੀਗਾ, ਉਹਦਾ ਬੇਟਾ ਸੀ। ਉਹ ਮੁੰਡਾ ਬਹੁਤ ਵਧੀਆ ਸੀ। ਅਸੀਂ ਉਹਨੇ ਅਮਿਤ ਝਾਮ ਨੇ ਉਹਨੂੰ ਆਵਦੇ ਕੋਲ ਕੰਮ ਲਾ ਲਿਆ। ਕੀ ਹੋਇਆ, ਕੁਛ ਦਿਨ ਵਾਸਤੇ ਨਾ ਉਹ ਮੁੰਡੇ ਦਾ ਕੋਈ ਪੇਪਰ ਵਗੈਰਾ ਆ ਗਏ ਅਤੇ ਉਹਨੇ ਨਾ ਕਿਸੇ ਹੋਰ ਬੰਦੇ ਨੂੰ ਲਵਾਤਾ ਵੀ ਮੇਰੀ ਜਗ੍ਹਾ 'ਤੇ ਤੂੰ ਉਹਨੂੰ ਕੰਮ 'ਤੇ ਲੈ ਜਾਇਆ ਕਰ। ਉਹ ਲਿਜਾਣ ਲੱਗੇ ਨਾ ਉਹਨੂੰ ਕੋਈ ਅਮਿਤ ਝਾਮ ਨੇ ਕੋਈ ਦੋ ਦਿਨ ਪੈਸੇ ਲੇਟ ਦਿੱਤੇ ਹੋਣੇ ਆ, ਅਤੇ ਉਸ ਬੰਦੇ ਨੇ ਉਹਨੂੰ ਇੰਨੀਆਂ ਬਦਤਮੀਜ਼ੀ ਨਾਲ ਗੱਲਾਂ ਕਹੀਆਂ, ਬੜੀਆਂ ਮਤਲਬ ਗਲਤ ਤੱਕ ਬੋਲੇ। ਮਤਲਬ ਮੈਨੂੰ ਬੜਾ ਫੀਲ ਹੋਇਆ ਵੀ ਆਪਾਂ ਲੋਕ ਭਲਾ ਕਰਨ ਜਾਂਦੇ ਹਾਂ, ਨਹੀਂ ਤਾਂ ਉੱਥੇ ਨਾ ਕੈਨੇਡਾ ਦੇ ਵਿੱਚ ਦੱਸਦੇ ਨੇ ਵੀ ਉੱਥੇ ਬਿਨਾਂ ਕਮਿਸ਼ਨ ਤੋਂ, ਬਿਨਾਂ ਠੱਗੀ ਮਾਰੇ ਤੋਂ ਕੋਈ ਉੱਥੇ ਕੰਮ ਹੀ ਨਹੀਂ ਚੱਲਦਾ ਹੈਗਾ। ਅਸੀਂ ਮਤਲਬ ਮੰਨ ਕੇ ਚੱਲੋਗੇ ਵੀ ਘੱਟੋ ਘੱਟ ਤੀਹ ਪੈਂਤੀ ਬੱਚਿਆਂ ਨੂੰ ਅਸੀਂ ਸੈੱਟ ਕੀਤਾ ਉੱਥੇ। ਅੱਜ ਵੀ ਸਾਡੀ ਕਈ ਕੁੜੀਆਂ ਹੈਗੀਆਂ ਨੇ, ਵਧੀਆ ਪੈਸੇ ਕਮਾਉਂਦੀਆਂ ਪਈਆਂ ਨੇ। ਅੱਜ ਵੀ ਮੈਸੇਜ ਆਉਂਦੇ ਨੇ, ਅਸੀਂ ਉਹਦੀ ਮਦਦ ਕਰਨ ਦੀ ਹੈਲਪ ਕਰਦੇ ਹਾਂ। ਹੁਣ ਵੀ ਇੱਕ ਦੋ ਬੱਚਿਆਂ ਦੀ ਗੱਲ ਚੱਲੀ ਜਾਂਦੀ, ਇੱਕ ਕੁੜੀ ਸੀ, ਉਹ ਉਹਨੂੰ ਪਹਿਲੇ ਅਮਿਤ ਝਾਮ ਨੇ ਕਿਸੇ ਹੋਰ ਪਾਸੇ ਲਵਾਇਆ ਸੀਗਾ। ਉਹ ਕੁੜੀ ਨੇ ਜਦੋਂ ਕੰਮ ਲੱਗੀ ਰਹੀ ਤਾਂ ਕਦੇ ਉਹਨੂੰ ਧੰਨਵਾਦ ਨਹੀਂ ਕੀਤਾ ਵੀ ਭਈਆ ਤੁਹਾਡੇ ਕਰਕੇ ਮੇਰਾ ਠੀਕ। ਹੁਣ ਜਦੋਂ ਕੰਮ ਹਟ ਗਈ, ਉਹਦੀ ਮੰਮੀ ਵੀ ਉਹਦਾ ਹਾਲ ਚਾਲ ਪੁੱਛਣ ਲੱਗ ਪਈ ਵੀ ਤੂੰ ਠੀਕ ਹੈ ਵੀਰੇ। ਮਤਲਬ ਲੋਕਾਂ ਦੀ ਕਈ ਵਾਰੀ ਨਾ ਮਤਲਬ ਦੇਖ ਕੇ ਨਾ ਬੜਾ ਬੜਾ ਫਿਰ ਅਸੀਂ ਸੋਚਦੇ ਹਾਂ ਵੀ ਚਲੋ ਉਹਨਾਂ ਤੇ ਸਾਡੇ 'ਚ ਫਰਕ ਕੀ ਰਹਿ ਗਿਆ, ਮਤਲਬ ਉਹ ਕਈ ਹੁਣ ਸਾਡੇ ਇੱਕ ਲ- ਲਵਲੀ ਭਾਜੀ ਨੇ, ਲਵਲੀ ਬੁੱਟਰ ਜੀ ਸਾਡੇ ਅਬੋਹਰ ਦੇ ਹੀ ਨੇ।
ਤਾਂ ਭੁੱਲ ਜਾਂਦੇ ਨਾ ਲੋਕ।
ਉਸ ਬੰਦੇ ਨੇ ਸਭ ਤੋਂ ਜ਼ਿਆਦਾ ਕੰਮ ਦਿੱਤੇ ਸਾਰੇ ਬੱਚਿਆਂ ਨੂੰ। ਹੁਣ ਆਪਣੇ ਬੱਚੇ ਕੀ ਕਰਦੇ ਆ, ਜਦੋਂ ਕੰਮ ਲੱਭਣਾ ਹੋਵੇ ਗਰੁੱਪ 'ਚ ਪੂਰਾ ਮੈਸੇਜ ਸਟਾਰਟ ਹੋ ਜਾਂਦੇ, ਮੈਨੂੰ ਕੰਮ ਦਿਓ, ਕੰਮ ਦਿਓ। ਹੁਣ ਜਦੋਂ ਲਵਲੀ ਭਾਜੀ ਉਹਨੂੰ ਕੰਮ ਦਿੰਦੇ ਆ, ਮੰਨ ਲਓ ਸਵੇਰੇ ਸ਼ਿਫਟ ਹੈ ਛੇ ਵਜੇ ਦੀ, ਕੀ ਹੈ ਲਵਲੀ ਭਾਜੀ ਦੀ ਗੱਡੀ ਆਉਂਦੀ ਹੈ ਪੰਜ ਵਜੇ, ਉਸ ਬੱਚੇ ਨੂੰ ਲਿਜਾ ਕੇ ਕੰਮ 'ਤੇ ਲੈ ਜਾਂਦੀ, ਛੱਡ ਕੇ ਹੀ ਜਾਂਦੀ ਹੈ। ਬੱਚੇ ਫੋਨ ਸਵਿਚ ਆਫ ਕਰ ਲੈਂਦੇ ਆ, ਜਿਵੇਂ ਉਹਨਾਂ ਦਾ ਸਲੈਬ ਬਣਿਆ ਹੁੰਦਾ ਦਸ ਬੱਚਿਆਂ ਦਾ, ਹੁਣ ਉਹਨਾਂ ਦੇ ਦੋ ਬੱਚੇ ਸ਼ੋਰਟ ਹੋ ਗਏ ਮੌਕੇ 'ਤੇ, ਉਹ ਬੱਚੇ ਨੂੰ ਉਹਨਾਂ ਨੂੰ ਲਵਲੀ ਭਾਜੀ ਨੂੰ ਬੜੀ ਦਿੱਕਤ ਆਉਂਦੀ ਹੈ। ਉਹ ਵਿਚਾਰੇ ਕਈ ਵਾਰੀ ਫਰਸਟ੍ਰੇਟ ਵੀ ਹੋ ਜਾਂਦੇ, ਫਿਰ ਵੀ ਅਸੀਂ ਮਿੰਨਤਾਂ ਕਰਦੇ ਹਾਂ, ਗੈਰੀ ਭਾਜੀ ਉਹਦੀ ਮਿੰਨਤਾਂ ਕਰਦੇ ਨੇ, ਲਵਲੀ ਗੁੱਸਾ ਨਾ ਕਰ ਯਾਰ, ਲੋਕਾਂ ਦੇ ਬੱਚੇ ਚਲੋ ਆਪਣੇ ਬੱਚੇ ਹੀ ਨੇ। ਮਤਲਬ ਕਈ ਚੀਜ਼ਾਂ ਨਾ ਦੇਖ ਕੇ ਸੋਚਦੇ, ਜਿਹੜੀ ਸੋਚ ਆਪਣੀ ਇੱਥੇ ਵੀ ਹੈ, ਇਹ ਕੈਨੇਡਾ ਵੀ ਜਾ ਕੇ ਨਹੀਂ ਬਦਲੀ ਤਾਂ ਆਪਾਂ ਨੂੰ ਫਰਕ ਹੀ ਹੋਇਆ ਪਿਆ ਕੈਨੇਡਾ ਜਾਣ ਦਾ ਜੀ। ਆਹ ਗੱਲ ਹੈ।
ਅਤੇ ਕੀ ਕੀ ਹੋਰ ਉਪਰਾਲੇ ਕਰ ਰਹੇ ਹੋ ਤੁਸੀਂ?
ਅਸੀਂ ਸਭ ਤੋਂ ਪਹਿਲੇ ਤਾਂ ਅਸੀਂ ਨਾ ਜੀ, ਅਸੀਂ ਜਿਹੜੀ ਕੁੜੀਆਂ ਜ਼ਰੂਰਤਮੰਦ ਉਹਨਾਂ ਦੇ ਵਿਆਹ ਕਰਾ ਰਹੇ ਹਾਂ ਅਸੀਂ ਜੀ, ਜਿਹਨਾਂ ਕੋਲ ਪੈਸਾ ਨਹੀਂ ਹੁੰਦਾ ਜਾਂ ਉਹਨਾਂ ਦੇ ਪਾਪਾ ਨਹੀਂ ਹੈਗੇ, ਜਾਂ ਅਸੀਂ ਇੱਕ ਸੌ ਚੌਵੀ ਕੁੜੀਆਂ ਦੇ ਵਿਆਹ ਸਾਡੀ ਸੰਸਥਾ ਅਰੋੜਾ ਵਿਕਾਸ ਮੰਚ ਕਰਵਾ ਚੁੱਕੀ ਹਾਂ। ਤੁਸੀਂ ਸੋਚਦੇ ਹੋ ਕਿ ਪੈਸੇ ਕਿਵੇਂ ਇਕੱਠੇ ਹੁੰਦੇ ਆ, ਲੋਕਾਂ ਦੇ ਅਕਸਰ ਸਵਾਲ ਆਉਂਦਾ ਵੀ ਯਾਰ ਸੰਸਥਾ ਵਾਲੇ ਇਹ ਪੈਸੇ ਕਿਵੇਂ ਇਕੱਠੇ ਕਰਦੇ ਆ। ਅਸੀਂ ਗਰੁੱਪ ਬਣਾਏ ਹੋਏ ਆ ਬਾਈ ਜੀ ਆਪਦੇ ਸਾਰੇ ਮੈਂਬਰਾਂ ਦੇ। ਅਸੀਂ ਉਹਦੇ ਵਿੱਚ ਮੈਸੇਜ ਪਾਉਂਦੇ ਹਾਂ ਵੀ ਇੱਕ ਕੁੜੀ ਦਾ ਵਿਆਹ ਹੈ, ਇੰਨੀ ਤਰੀਕ ਨੂੰ ਵਿਆਹ ਹੈ, ਇਸ ਕੁੜੀ ਦੇ ਰਾਸ਼ਨ ਵਾਸਤੇ ਇੰਨਾ ਪੈਸਾ ਲੱਗਣਾ ਜਾਂ ਇਸ ਕੁੜੀ ਦਾ ਪੂਰਾ ਵਿਆਹ ਕਰਨਾ ਇੰਨਾ ਖਰਚਾ ਪੈਣਾ। ਅਸੀਂ ਉਹ ਮੈਸੇਜ ਪਾ ਕੇ ਨਾਲ ਗੂਗਲ ਪੇ ਨੰਬਰ ਪਾ ਦਈਦਾ। ਸਾਨੂੰ ਅੱਧੇ ਘੰਟੇ ਦੇ ਵਿੱਚ, ਘੰਟੇ ਦੇ ਵਿੱਚ ਉਹ ਪੈਸੇ ਇਕੱਠੇ ਹੋ ਜਾਂਦੇ ਨੇ। ਮ ਜੇ ਸਾਨੂੰ ਛੇ ਹਜ਼ਾਰ ਚਾਹੀਦਾ, ਅਸੀਂ ਛੇ ਹਜ਼ਾਰ ਹੀ ਇਕੱਠਾ ਕਰਦੇ ਹਾਂ। ਜੇ ਸਾਨੂੰ ਪੰਦਰਾਂ ਹਜ਼ਾਰ ਚਾਹੀਦਾ, ਅਸੀਂ ਪੰਦਰਾਂ ਹਜ਼ਾਰ ਹੀ। ਅਸੀਂ ਕੋਈ ਉਹਨਾਂ ਕੋਲ ਐਡਵਾਂਸ ਲੈ ਕੇ ਨਹੀਂ ਰੱਖਦੇ ਗੇ।
ਅਸੀਂ ਇੱਕ ਪ੍ਰੋਜੈਕਟ ਚਲਾਉਂਦੇ ਹਾਂ ਦਵਾਈਆਂ ਦਾ ਲੰਗਰ, ਜਿਹਦੇ ਵਿੱਚ ਅਸੀਂ ਦਵਾਈਆਂ ਦਿੰਦੇ ਹਾਂ ਜਿਹੜੇ ਕਿਡਨੀ ਪੇਸ਼ੈਂਟ ਨੇ, ਕੈਂਸਰ ਦੇ ਪੇਸ਼ੈਂਟ ਨੇ, ਜਾਂ ਜਿਹੜੇ ਬੱਚੇ ਬੰਦੇ ਲਾ ਲਾ ਜਿਹੜਾ ਪੈਸਾ ਦਵਾਈ ਨਹੀਂ ਲੈ ਸਕਦੇ, ਅਸੀਂ ਉਹਨੂੰ ਕਾਰਡ ਬਣਾ ਕੇ ਦਿੰਦੇ ਹਾਂ। ਜਨ ਔਸ਼ਧੀ ਕੇਂਦਰ ਹੈ, ਅਸੀਂ ਉੱਥੇ ਉਹਦਾ ਕਾਰਡ ਬਣਾ ਕੇ ਦਿੰਦੇ ਹਾਂ। ਉਹ ਕ ਉਹ ਜਿੰਨੀ ਵੀ ਫੰਡਿੰਗ ਹੁੰਦੀ ਹੈ, ਅਰੋੜਾ ਵਿਕਾਸ ਮੰਚ ਕੈਨੇਡਾ ਦੇ ਪ੍ਰਧਾਨ ਸਾਡੇ ਅਮਿਤ ਚਾਮ ਨੇ, ਉਹ ਹਰ ਮਹੀਨੇ ਉੱਥੋਂ ਜਿੰਨੇ ਵੀ ਬਿੱਲ ਬਣਦਾ, ਦਸ ਹਜ਼ਾਰ ਬਣੇ, ਬਾਰਾਂ ਬਣੇ, ਪੰਦਰਾਂ ਬਣੇ, ਉਹ ਸਾਰੇ ਪੈਸੇ ਉੱਥੋਂ ਸਾਨੂੰ ਆ ਜਾਂਦੇ ਨੇ। ਹੁਣ ਤੱਕ ਅਸੀਂ ਮਤਲਬ ਪਰਮਾਤਮਾ ਦੀ ਕਿਰਪਾ ਦੇ ਨਾਲ ਡਰ ਕੇ ਕਹਿੰਦੇ ਵੀ ਅਸੀਂ ਸੌ ਡੇਢ ਸੌ ਬੰਦਿਆਂ ਤੋਂ ਵੱਧ ਅਸੀਂ ਉਹਨਾਂ ਨੂੰ ਦਵਾਈਆਂ ਲਗਾਤਾਰ ਦਵਾ ਰਹੇ ਹੈਗੇ ਹਾਂ। ਬਾਕੀ ਅਸੀਂ ਨਸ਼ੇ ਉੱਤੇ ਕੰਮ ਕਰਦੇ ਹਾਂ। ਨਸ਼ੇ ਦੇ ਵਿੱਚ ਕੋਈ ਵੀ ਨਸ਼ੇ ਦਲਦਲ 'ਚ ਫਸ ਚੁੱਕਿਆ, ਉਹਨੂੰ ਕਢਾਉਣ ਦੀ ਕੋਸ਼ਿਸ਼ ਪੂਰੀ ਕਰਦੇ ਹਾਂ ਆਪਦੇ ਵੱਲੋਂ, ਜੇ ਉਹਨੂੰ ਅਸੀਂ ਰੋਜ਼ਗਾਰ ਵੀ ਦਿਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਲੱਸ ਜਿਹੜੇ ਬੱਚੇ ਨਾ ਪੈਣ ਨਸ਼ੇ 'ਤੇ, ਉਹਨਾਂ ਵਾਸਤੇ ਅਸੀਂ ਮੁਸਕਾਨ ਸਕੂਲ ਬਣਾਏ ਨੇ ਸਲਮ ਏਰੀਆ ਦੇ ਵਿੱਚ, ਜਿੱਥੇ ਮਤਲਬ ਨਸ਼ੇ ਦੇ ਹੋਟਸਪੋਟ ਜਿਹਨੂੰ ਕਿਹਾ ਜਾਂਦਾ। ਅਸੀਂ ਉਹ ਬੱਚਿਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਆਪਦੇ ਵੱਲੋਂ ਪੂਰਾ ਪ੍ਰਯਾਸ ਕਰ ਰਹੇ ਹਾਂ ਵੀ ਸਾਡਾ ਜਿਹੜਾ ਪੰਜਾਬ ਹੈ ਰੰਗਲਾ ਰੰਗਲਾ ਬਣ ਜੇ ਦੁਬਾਰਾ। ਉਹਦੇ ਵਾਸਤੇ ਅਸੀਂ ਪੂਰੀ, ਮੇਨ ਮਕਸਦ ਕੀ ਹੈ ਕਿ ਜਦੋਂ ਬੱਚਾ ਫਰੀ ਹੋ ਜਾਂਦਾ ਨਾ, ਤਾਂ ਉਹ ਮਾੜੀ ਸੰਗਤ 'ਤੇ ਚਲਾ ਜਾਂਦਾ। ਅਸੀਂ ਬੱਚੇ ਨੂੰ ਫਰੀ ਨਹੀਂ ਰੱਖਣਾ ਚਾਹੁੰਦੇ ਗੇ, ਉਹਨੂੰ ਕੰਮ ਲਵਾ ਦਈਏ ਜਾਂ ਉਹਨੂੰ ਸਕੂਲ ਭੇਜ ਦਈਏ। ਮਤਲਬ ਕੁਝ ਚੀਜ਼ਾਂ ਸਰਕਾਰਾਂ ਜ਼ੋਰ ਲਾਉਂਦੀਆਂ ਪਈਆਂ ਨੇ, ਪਰ ਸਰਕਾਰ ਨੂੰ ਜ਼ਮੀਨੀ ਸਤਰ 'ਤੇ ਨਸ਼ੇ ਬੰਦ ਕਰਨ ਦਾ ਤਰੀਕਾ ਹੀ ਨਹੀਂ ਪਤਾ ਅਜੇ ਤੱਕ। ਸਰਕਾਰ ਹਵਾ 'ਚ ਤੀਰ ਮਾਰੀ ਜਾਂਦੀ। ਸਰਕਾਰ ਦੇ ਇੱਕ ਨਾ ਕਹਾਵਤ ਹੈਗੀ ਹੈ, ਜਦੋਂ ਤੁਸੀਂ ਕਿਸੇ ਫੰਕਸ਼ਨ 'ਤੇ ਜਾਓ, ਤੁਹਾਨੂੰ ਕੋਈ ਕੱਪੜਾ ਰੰਗ ਦਾ ਨਾ ਪਸੰਦ ਆਵੇ ਤਾਂ ਤੁਸੀਂ ਕਾਲਾ ਕੱਪੜਾ ਪਾ ਲਓ। ਕਾਲਾ ਕੱਪੜਾ ਜਿਹੜਾ ਹੁੰਦਾ ਤੁਹਾਡੇ ਹਰੇਕ ਚੀਜ਼ 'ਚ ਜੱਚ ਜਾਂਦਾ, ਉਹ ਚਾਹੇ ਮਰਗ 'ਤੇ ਪਾ ਲਓ, ਚਾਹੇ ਤੁਸੀਂ ਫੰਕਸ਼ਨ 'ਤੇ ਪਾ ਲਓ। ਉਹੀ ਕਹਾਣੀ ਸਰਕਾਰ ਦੀ ਹੈ। ਸਰਕਾਰ ਨੇ ਸਾਰਾ ਕੁਝ ਪੰਜਾਬ ਪੁਲਿਸ 'ਤੇ ਛੱਡ ਰੱਖਿਆ। ਪੰਜਾਬ ਪੁਲਿਸ ਹੀ ਕੈਂਪ ਲਾਵੇ, ਪੰਜਾਬ ਪੁਲਿਸ ਹੀ ਨਸ਼ਾ ਫੜੇ, ਪੰਜਾਬ ਪੁਲਿਸ ਹੀ ਨਸ਼ੇ ਵਾਲੇ ਮਰੀਜ਼ਾਂ ਦਾ ਇਲਾਜ ਕਰਾਵੇ, ਪੰਜਾਬ ਪੁਲਿਸ ਹੀ ਉਹਨਾਂ ਦੀ ਵੰਗਾਰਾਂ ਕੱਢੇ, ਠੀਕ ਹੈ। ਹੋਰ ਕਿਸੇ ਮਹਿਕਮੇ ਨੂੰ ਇਨਵੋਲਵਮੈਂਟ ਹੀ ਨਹੀਂ ਕਰਦੇ। ਹੁਣ ਮੈਂ ਤੁਹਾਨੂੰ ਇੱਕ ਤੁਹਾਡੇ ਚੈਨਲ ਰਾਹੀਂ ਮੈਂ ਇੱਕ ਬੜੀ ਵੱਡੀ ਗੱਲ ਦੱਸਣਾ ਚਾਹੁੰਦਾ। ਅ ਪੰਜਾਬ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਬਾਈ ਓਟ ਸੈਂਟਰ ਪਾਸ ਨੇ, ਜਿਹਦੇ ਵਿੱਚ ਕੀ ਹੁੰਦਾ ਵੀ ਨਸ਼ੇ ਦੀ ਬੁਫਰਿਨ ਦੀ ਗੋਲੀ ਮਿਲਦੀ ਹੈ, ਪਰ ਸਰਕਾਰ ਆਪਦੀ ਗਲਤੀਆਂ ਨਹੀਂ ਲੱਭਦੀ ਗੀ। ਉਹ ਨੋ ਸਿਰਫ ਬੁਫਰਿਨ ਨੋ ਓਟ ਸੈਂਟਰ ਚੱਲੀ ਜਾਂਦੇ ਨੇ ਇਕੱਲੇ, ਤੇਰਾਂ ਓਟ ਸੈਂਟਰ ਬੰਦ ਪਏ ਨੇ, ਉਹਦੇ ਬਾਰੇ ਕਿਸੇ ਨੇ ਧਿਆਨ ਨਹੀਂ ਦਿੱਤਾ। ਮੈਂ ਕਿੰਨੀ ਵਾਰੀ ਮੈਂ ਅਸੀਂ ਮੁੱਦਾ ਚੱਕ ਚੁੱਕੇ ਹਾਂ, ਲੈਟਰ ਵੀ ਦੇ ਚੁੱਕੇ ਹਾਂ। ਮਤਲਬ ਉਹ ਚੀਜ਼ ਨੂੰ ਹੁਣ ਇੱਕੋ ਸਿਵਲ ਹਸਪੀਟਲ ਦੇ ਵਿੱਚ ਭੀੜ ਹੈ, ਹੁਣ ਸੀਡ ਫਾਰਮ ਦੇ ਲੋਕ ਨੇ, ਨਸ਼ੇ ਦਾ ਗੜ੍ਹ ਹੈ, ਪੰਜ ਵੀ ਟਿੱਬੇ ਨਸ਼ੇ ਦਾ ਗੜ੍ਹ ਹੈ, ਉਸ ਪਾਸੇ ਤੁਸੀਂ ਉਹਨੂੰ ਓਟ ਸੈਂਟਰ ਨੂੰ ਬਣਾਉਂਦੇ ਨਹੀਂ ਪਏਗੇ ਤੁਸੀਂ, ਬਲਕਿ ਜ਼ੋਰ ਸਿਵਲ ਹਸਪਤਾਲ ਸਾਰੇ ਲੋਕ ਆਉਣ, ਉੱਥੇ ਲੜਨ ਮਰਨ। ਮਤਲਬ ਚੀਜ਼ਾਂ ਸਰਕਾਰ ਨੂੰ ਆਪਦੇ ਵੱਲ ਵੀ ਪਾਸੇ ਵੀ ਧਿਆਨ ਦੇਣਾ ਚਾਹੀਦਾ। ਓਨਲੀ ਤੁਸੀਂ ਪੁਲਿਸ ਫੜਨ ਨਾਲ ਨਸ਼ੇ ਦਾ ਇਲਾਜ ਥੋੜ੍ਹਾ ਹੋਊਗਾ। ਪ੍ਰੋਪਰ ਇਲਾਜ ਕਰਾਓ ਬੱਚੇ ਦਾ, ਉਹਨੂੰ ਉਹਨੂੰ ਵਰਕ ਦਿਓ। ਮਤਲਬ ਆਪਣੇ ਸਿਸਟਮ ਦੇ ਵਿੱਚ ਕੀ ਹੈ, ਤੁਸੀਂ ਕੁਛ ਕਰੋ ਨਾ, ਦਿਖਾਵਾ ਜ਼ਿਆਦਾ ਕਰੋ। ਉਹ ਦਿਖਾਵੇ ਵਾਲੇ ਪਾਸੇ ਕੰਮ ਜ਼ਿਆਦਾ ਚੱਲੀ ਜਾਂਦਾ, ਜ਼ਮੀਨੀ ਸਤਰ 'ਤੇ ਕੰਮ ਕੁਛ ਵੀ ਨਹੀਂ ਚੱਲੀ ਜਾਂਦਾ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਹੋਰ?
ਲੋਕਾਂ ਨੂੰ ਮੈਂ ਸੁਨੇਹਾ ਇਹ ਦੇਣਾ ਚਾਹੂੰਗਾ, ਦੇਖੋ ਅੱਗੇ ਤੁਹਾਨੂੰ ਪੁੱਛਦੇ ਨੇ ਵੀ ਫਲਾਣੇ ਕੋਲ ਕਿੰਨੀ ਜ਼ਮੀਨ ਹੈ, ਫਲਾਣੇ ਕੋਲ ਕਿੰਨੇ ਪਲਾਟ ਨੇ, ਉਹ ਉਹਦੇ ਘਰੇ ਟਰੈਕਟਰ ਕਿੰਨੇ ਨੇ, ਗੱਡੀਆਂ ਕਿੰਨੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹ ਪੁੱਛਿਆ ਜਾਏਗਾ ਵੀ ਫਲਾਣੇ ਦੇ ਦੋ ਔਲਾਦਾਂ ਸੀਗੀਆਂ, ਇੱਕ ਨਸ਼ੇੜੀ ਹੈ ਜੀ, ਇੱਕ ਚੋਰ ਹੈ, ਇੱਕ ਫਲਾਣਾ ਹੈ ਜੀ, ਇੱਕ ਢਿਮਕਾਣਾ ਹੈ। ਜੋ ਆਉਣ ਵਾਲਾ ਟਾਈਮ ਆ ਰਿਹਾ ਨਾ ਹੈਗਾ ਔਲਾਦ ਬਚਾਉਣ ਦਾ। ਦੇਖੋ, ਪ੍ਰੋਪਰਟੀਆਂ ਬਚਾ ਲਈਆਂ ਲੋਕਾਂ ਨੇ, ਜ਼ਮੀਨਾਂ ਬਚਾ ਲਈਆਂ, ਪੈਸਾ ਬਚਾ ਲਿਆ, ਗੋਲਡ ਬਚਾ ਲਿਆ। ਹੁਣ ਟਾਈਮ ਹੈ ਬੱਚਿਆਂ ਨੂੰ ਬਚਾਉਣ ਦਾ। ਬੱਚਿਆਂ ਨੂੰ ਬਚਾਉਣ ਦਾ ਟਾਈਮ ਇਸ ਕਰਕੇ ਹੈ, ਤੁਸੀਂ ਸਮਝੋ ਨਾ, ਮੁੰਡੇ ਵਿਗੜਦੇ ਪਏ ਨੇ, ਕੁੜੀਆਂ ਬਾਈ ਜ਼ਿਆਦਾ ਵਿਗੜਦੀਆਂ ਪਈਆਂ ਨੇ। ਜਦੋਂ ਦਾ ਇਹ ਸੋਸ਼ਲ ਮੀਡੀਆ ਚੱਲਿਆ, ਤੁਹਾਡੇ ਹੱਥਾਂ 'ਚ, ਕੁੜੀਆਂ ਦੇ ਹੱਥਾਂ 'ਚ ਮੋਬਾਈਲ ਆ ਗਏ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਕੁੜੀਆਂ ਦੇ ਕੀ ਹਾਲਾਤ ਨੇ। ਸਾਡੇ ਕੋਲ ਬਹੁਤ ਕੇਸ ਆਉਂਦੇ ਨੇ। ਅਸੀਂ ਹੁਣ ਮੈਂ, ਤੁਸੀਂ ਮੰਨੋਗੇ ਨਹੀਂ, ਮੈਂ ਤੇਰਾਂ ਸਾਲ ਦੀ ਕੁੜੀ ਰੈਸਕਿਊ ਕਰਕੇ ਲਿਆਇਆ, ਜਿਹੜੀ ਬਾਈ ਸਾਲ ਦੇ ਮੁੰਡੇ ਦੇ ਨਾਲ, ਆਪਦੇ ਸਕੇ ਭੂਆ ਦੇ ਮੁੰਡੇ ਨਾਲ ਭੱਜ ਗਈ ਸੀਗੀ। ਮਤਲਬ ਤੁਸੀਂ ਮੰਨੋਗੇ ਇਹ ਹਾਲਾਤ ਨੇ, ਕਾਰਨ ਮੋਬਾਈਲ ਹੁੰਦਾ, ਇੰਸਟਾਗ੍ਰਾਮ। ਮਤਲਬ ਮੈਂ ਇਹ ਗੱਲ ਲੋਕਾਂ ਨੂੰ ਪੂਰਾ ਗੌਰ ਨਾਲ ਕਹਿਣਾ ਚਾਹੁੰਦਾ ਵੀ ਤੁਸੀਂ ਜਿੰਨਾ ਧਿਆਨ ਰੋਟੀ ਖਾਣ 'ਤੇ ਦਿੰਦੇ ਹੋ ਨਾ, ਉਸ ਤੋਂ ਬਾਅਦ ਧਿਆਨ ਆਪਦੇ ਬੱਚਿਆਂ 'ਤੇ ਦਿਓ। ਤੁਹਾਡੇ ਬੱਚੇ ਬਚ ਗਏ ਤਾਂ ਪੰਜਾਬ ਦਾ ਭਵਿੱਖ ਬਚ ਜਾਏਗਾ, ਭਾਰਤ ਦਾ ਭਵਿੱਖ ਬਚ ਜਾਏਗਾ। ਦੇਖੋ, ਅੱਜ ਇੱਕ ਇੱਕ ਘਰ ਦੇ ਵਿੱਚ ਛੇ ਜੀਅ ਨੇ, ਛੇ ਪੰਜ, ਛੇਵਾਂ ਬੰਦਾ ਨਸ਼ੇ 'ਚ ਲੱਗ ਗਿਆ, ਪੰਜ ਬੰਦੇ ਉਹਨੂੰ ਨਹੀਂ ਸੰਭਾਲ ਪਾ ਰਹੇ। ਜਦੋਂ ਉਹ ਛੇ ਬੰਦੇ, ਪੰਜ ਬੰਦੇ ਛੇਵੇਂ ਬੰਦੇ ਨੂੰ ਸੰਭਾਲਣ ਲੱਗ ਪੈਣਗੇ ਨਾ, ਤਾਂ ਮੁਹੱਲਾ ਸੁਧਰ ਜਾਏਗਾ। ਜਦੋਂ ਮੁਹੱਲਾ ਸੁਧਰ ਗਿਆ ਤਾਂ ਸ਼ਹਿਰ ਸੁਧਰ ਜਾਏਗਾ ਜੀ। ਤਾਂ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਦੀ ਔਲਾਦ ਨੂੰ ਬਚਾਓ, ਲੋਕਾਂ ਪ੍ਰਤੀ ਨੈਗੇਟਿਵਿਟੀ ਨਾ ਸੋਚ ਰੱਖੋ। ਤੁਸੀਂ ਇੱਕ ਦਿਨ ਇੱਕ ਦਿਨ ਕਰਕੇ ਦੇਖੋ ਵੀ ਤੁਸੀਂ ਕਿਸੇ ਬਾਰੇ ਬੁਰਾ ਨਹੀਂ ਸੋਚਣਾ, ਤੁਹਾਨੂੰ ਖੁਸ਼ੀ ਅਲੱਗ ਮਿਲੂਗੀ। ਤੁਸੀਂ ਕਦੇ ਚੀਜ਼ ਚਾਹ ਕਰੇ, ਤੁਸੀਂ ਅੱਜ ਸੋਚ ਲਓ ਵੀ ਮੈਂ ਕਿਸੇ ਬੰਦੇ ਦੀ ਬੁਰਾਈ ਨਹੀਂ ਕਰਨੀ ਗੀ, ਮੈਂ ਕਿਸੇ ਬੰਦੇ ਬਾਰੇ ਮਾੜਾ ਨਹੀਂ ਸੋਚਣਾ, ਮੈਂ ਕਿਸੇ ਬੰਦੇ ਬਾਰੇ ਮਾੜਾ ਨਹੀਂ ਸ਼ਬਦ ਕਹਿਣੇ। ਤੁਸੀਂ ਉਹ ਦਿਨ ਕੱਢ ਕੇ ਦੇਖੋ, ਤੁਹਾਨੂੰ ਐਡੀ ਖੁਸ਼ੀ ਮਿਲੇਗੀ, ਤੁਸੀਂ ਸੋਚ ਵੀ ਨਹੀਂ ਸਕਦੇ ਗੇ। ਤਾਂ ਮੇਰਾ ਇਹੀ ਸੁਨੇਹਾ ਸਭ ਨੂੰ, ਰਲ ਮਿਲ ਕੇ ਰਹੋ। ਬੜੀ ਥੋੜ੍ਹੀ ਜਿਹੀ ਜ਼ਿੰਦਗੀ ਹੈ, ਪਤਾ ਨਹੀਂ ਕਦੋਂ ਮਰ ਜਾਣਾ। ਵੇਖੀ ਜਾਂਦੇ ਬਸ ਜਾਂਦੇ ਹਾਂ, ਐਕਸੀਡੈਂਟ ਹੋ ਗਿਆ, ਅਟੈਕ ਆ ਗਿਆ, ਕੋਈ ਫਲਾਣਾ ਕਿਸੇ ਨੂੰ ਕੁਛ ਕਰ ਗਿਆ। ਤੁਸੀਂ ਸੋਚੋ ਵੀ ਤੁਸੀਂ ਤੁਸੀਂ ਕਦੇ ਅੰਕੜੇ ਲੈ ਕੇ ਵੇਖਿਆ ਜੇ, ਥਾਣਿਆਂ ਦੇ ਵਿੱਚ ਹਰ ਰੋਜ਼ ਸੌ ਬੰਦੇ ਦਰਖਾਸਤ ਦੇਣ ਆਉਂਦੇ ਆ, ਸੌ ਦਾ ਐਵਰੇਜ ਹੈ ਥਾਣਿਆਂ ਦੇ ਵਿੱਚ। ਉਹ ਸ਼ਿਕਾਇਤਾਂ ਕੀ ਹੁੰਦੀਆਂ ਨੇ? ਮੇਰੇ ਪੜੋਸੀ ਨੇ ਮੇਰੀ ਨਾਲੀ ਬੰਦ ਕਰਤੀ, ਮੇਰੇ ਪੜੋਸੀ ਨੇ ਮੇਰੇ ਵਹੀਕਲ ਬਾਹਰ ਲਾਤਾ, ਮੇਰੇ ਪੜੋਸੀ ਨੇ ਸਾਨੂੰ ਫਲਾਣਾ ਕੁਛ ਕਹਿ ਤਾ, ਨਿੱਕੀ ਨਿੱਕੀ ਗੱਲਾਂ ਦੇ ਉੱਤੇ। ਤੁਸੀਂ ਜ਼ਿੰਦਗੀ ਲੋਕ ਸੁਧਾਰਨਾ ਹੀ ਨਹੀਂ ਚਾਹੁੰਦੇ ਕਿ ਸਿੱਖਿਆ 'ਚ ਬਦਲਾਅ ਲਿਆਉਣਾ ਪਏਗਾ, ਲੋਕਾਂ ਨੂੰ ਜੀਣਾ ਸਿਖਾਉਣਾ ਪਊਗਾ। ਤਾਂ ਜੀਣਾ ਸਿੱਖੋ, ਵਧੀਆ ਜ਼ਿੰਦਗੀ ਜੀਓ। ਦੇਖੋ, ਮੈਂ ਇੱਕ ਬੜੀ ਵੱਡੀ ਗੱਲ ਕਹਿਣ ਲੱਗਿਆ, ਆਪਾਂ ਲੋਕ ਵੱਡੇ ਲੋਕਾਂ ਦੇ, ਲੀਡਰਾਂ ਦੇ ਮਗਰ ਬਹੁਤ ਭੱਜਦੇ ਹਾਂ। ਆਪਦੇ ਪਰਿਵਾਰ ਨੂੰ ਧਿਆਨ ਦਿਓ। ਆਪਾਂ ਲੋਕ ਕਦਰ ਉਹਨਾਂ ਦੀ ਨਹੀਂ ਕਰਦੇ ਜਿਹੜੀ ਲੋਕ ਆਪਣੀ ਕਦਰ ਕਰਦੇ ਨੇ। ਆਪਾਂ ਲੋਕ ਉਹਨਾਂ ਦੀ ਕਦਰ ਕਰਦੇ ਹਾਂ ਜਿਹੜੀ ਲੋਕ ਆਪਣੀ ਕਦੇ ਕਦਰ ਨਹੀਂ ਕਰਦੇ ਗੇ। ਤਾਂ ਮੇਰੀ ਬੇਨਤੀ ਇਹੀ ਹੈ, ਸਭ ਤੋਂ ਪਹਿਲੇ ਆਪਦਾ ਪਰਿਵਾਰ ਸੰਭਾਲੋ। ਤੁਹਾਡਾ ਬੇਟਾ ਬੇਟੀ, ਤੁਹਾਡੀ ਵਾਈਫ, ਤੁਹਾਡੇ ਮਾਂ ਪਿਓ ਖੁਸ਼ ਹੈ ਤਾਂ ਸਾਰਾ ਕੁਛ ਵਧੀਆ। ਫਿਰ ਤੁਸੀਂ ਬਾਹਰ ਵਾਲੇ ਪਾਸੇ ਧਿਆਨ ਦਿਓ। ਮੈਨੂੰ ਖੁਸ਼ੀ ਹੈ, ਮੇਰੇ ਕੋਲ ਚਾਹੇ ਪੈਸਾ ਘੱਟ ਹੈ, ਵੱਧ ਹੈ, ਮੇਰਾ ਪਰਿਵਾਰ ਮੇਰੇ ਨਾਲ ਪਿਆਰ ਕਰਦਾ ਹੈ, ਮੇਰਾ ਪਰਿਵਾਰ ਮੇਰੇ 'ਤੇ ਜਾਨ ਦਿੰਦਾ, ਮੈਂ ਆਪਦੇ ਪਰਿਵਾਰ ਦੇ ਨਾਲ ਅੰਗ ਸੰਗ ਨਾਲ ਖੜ੍ਹਾ। ਆਪਦਾ ਪਰਿਵਾਰ ਸੰਭਾਲੋ, ਉਸ ਤੋਂ ਬਾਅਦ ਬਾਹਰ ਵਾਲੇ ਪਾਸੇ ਝਾਕੋ, ਤਾਂ ਤੁਹਾਡਾ ਸਾਰਾ ਕੁਛ ਵਧੀਆ ਹੋ ਜਾਏਗਾ।
ਧੰਨਵਾਦ ਬਾਈ ਜੀ।
ਧੰਨਵਾਦ ਜੀ।